ਜਿਹੜਾ ਆਪਾਂ ਖਾਣਾ ਖਾਂਦੇ ਆ, ਉਹ ਵੀ ਵਿਗਿਆਨਿਕ ਤਰੀਕੇ ਦੇ ਨਾਲ ਬਦਲਿਆ ਹੋਇਆ, ਜਿਹਨੂੰ GMO genetically modified organism ਕਹਿੰਦੇ ਨੇ। ਉਹ ਮੋਡੀਫਾਈਡ ਹੁੰਦਾ, ਮਤਲਬ ਬਦਲਿਆ ਹੁੰਦਾ, ਉਹਦੇ ਜੀਨਸ ਬਦਲੇ ਹੁੰਦੇ ਨੇ, ਉਹਦਾ DNA ਬਦਲਿਆ ਹੁੰਦਾ, ਉਹਦੇ ਵਿੱਚ ਕਈ ਤਰ੍ਹਾਂ ਦੇ ਕੈਮੀਕਲਸ, ਖਾਦਾਂ, ਦਵਾਈਆਂ ਇੰਜੈਕਟ ਕੀਤੀਆਂ ਜਾਂਦੀਆਂ ਨੇ ਜਾਂ ਸਪਰੇਅ ਕੀਤੀ ਜਾਂਦੀ ਆ। ਇਹ ਖਾਣਾ ਆਪਾਂ ਅੱਜ ਦੀ ਡੇਟ ਦੇ ਵਿੱਚ ਖਾ ਰਹੇ ਹਾਂ। ਹੁਣ ਸੌਖੇ ਸ਼ਬਦਾਂ ਦੇ ਵਿੱਚ ਕਹਾਂ ਮੈਂ, GMO food ਉਹ ਭੋਜਨ ਜਿਹੜਾ ਵਿਗਿਆਨਿਕ ਤਰੀਕੇ ਦੇ ਨਾਲ ਬਦਲਿਆ ਜਾਵੇ, ਜਿਹਦੇ ਵਿੱਚ ਬੈਕਟੀਰੀਆ ਇੰਜੈਕਟ ਕੀਤੇ ਜਾਣ, ਉਹਨਾਂ ਨੂੰ ਵਰਤ ਕੇ ਇੱਕ ਫਸਲ ਦਾ ਰੂਪ ਬਦਲਿਆ ਹੋਵੇ। ਜਿਵੇਂ ਉਦਾਹਰਨ ਦੇ ਤੌਰ ਤੇ ਕਹਿ ਦਿੰਦੇ ਆ ਵੀ ਚਾਈਨਾ ਦੇ ਵਿੱਚ ਪਪੀਤਾ ਵਾ ਜਿਹੜਾ ਕਾਫੀ ਕਿਸਮ ਦਾ ਮਿਲਦਾ ਵਾ, ਕਿਉਂਕਿ ਉਹ ਕਈ ਪੌਦਿਆਂ ਦੇ ਜਿਹੜੇ DNA ਨੂੰ ਮਿਕਸ ਕਰਕੇ ਬਣਾਉਂਦੇ ਨੇ ਜਾਂ ਕੈਮੀਕਲ ਬੈਕਟੀਰੀਆ ਇੰਜੈਕਟ ਕਰਕੇ ਉਹਦੀ ਸ਼ੇਪ ਹੀ ਬਦਲ ਦਿੰਦੇ ਨੇ। ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜਾ ਭੋਜਨ ਵਿਗਿਆਨਿਕ ਤੌਰ ਤੇ ਬਦਲਿਆ ਗਿਆ, ਉਹਦੀ ਜ਼ਰੂਰਤ ਆਪਾਂ ਲੋਕਾਂ ਨੂੰ, ਇਨਸਾਨਾਂ ਨੂੰ ਕਿਉਂ ਪਈ, ਉਹਦੇ ਉੱਪਰ ਗੱਲ ਕਰਦੇ ਹਾਂ। ਇਹਦੇ ਪਿੱਛੇ ਵੀ ਕਾਫੀ ਕਾਰਨ ਹੈਗੇ ਨੇ ਕਿਉਂ ਇਹਨਾਂ ਚੀਜ਼ਾਂ ਦੀ ਜ਼ਰੂਰਤ ਪਈ, ਕਿਉਂਕਿ ਕਈ ਦੇਸ਼ਾਂ ਦੇ ਵਿੱਚ ਭੁੱਖਮਰੀ ਬਹੁਤ ਜ਼ਿਆਦਾ, ਜਿਵੇਂ ਇੰਡੀਆ, ਇਸੇ ਤਰੀਕੇ ਹੋਰ ਵੀ ਏਸ਼ੀਆ ਦੇ ਕਈ ਦੇਸ਼ ਨੇ, ਅਫਰੀਕਾ ਦੇ ਦੇਸ਼ ਨੇ, ਜਿਨ੍ਹਾਂ ਨੂੰ ਭੋਜਨ ਪੂਰਾ ਨਹੀਂ ਪੈਂਦਾ ਤੇ ਹਰ ਸਾਲ ਉਹਨਾਂ ਦੀ ਭੁੱਖਮਰੀ ਦੀ ਦਰ ਆ ਜਿਹੜੀ ਵੱਧਦੀ ਜਾਂਦੀ ਆ, ਤੇ ਉਸ ਨੂੰ ਪੂਰਾ ਕਰਨ ਦੇ ਲਈ ਜਿਹੜੀ ਆ GMO foods ਦੀ ਜ਼ਰੂਰਤ ਪਈ। ਤੇ ਨਾਲ ਇਹ ਵੀ ਕਿਹਾ ਜਾਂਦਾ ਵੀ ਜਿਹੜੀਆਂ ਫਸਲਾਂ ਸੀ ਪਹਿਲਾਂ ਮੌਸਮ ਤੇ ਨਿਰਭਰ ਕਰਦੀਆਂ ਸੀ ਤੇ ਕਈ ਕਿਸਮ ਦੀਆਂ ਉਹਨਾਂ ਨੂੰ ਬਿਮਾਰੀਆਂ ਲੱਗਦੀਆਂ ਸੀ ਤੇ ਸਪਰੇਹਾਂ ਕਰਨੀਆਂ ਪੈਂਦੀਆਂ ਸੀ। ਉਹਨਾਂ ਨੂੰ ਰੋਕਣ ਦੇ ਲਈ ਤੇ ਭੁੱਖਮਰੀ ਦੀਆਂ ਸਮੱਸਿਆਵਾਂ ਦੂਰ ਕਰਨ ਦੇ ਲਈ ਫਸਲਾਂ ਦੇ DNA change ਕੀਤੇ ਜਾਂਦੇ ਨੇ, ਇਹਨਾਂ ਦੇ ਵਿੱਚ ਕਈ ਐਂਟੀਬਾਡੀਜ਼ ਇੰਜੈਕਟ ਕੀਤੀਆਂ ਜਾਂਦੀਆਂ ਨੇ, ਜਿਹਦੇ ਕਰਕੇ ਜਿਹੜੀਆਂ ਫਸਲਾਂ ਨੇ ਆਪਣੀਆਂ ਬਿਮਾਰੀਆਂ ਦੇ ਨਾਲ ਲੜਨ ਦੇ ਲਈ ਆਪ ਕਾਬਲ ਹੋ ਜਾਂਦੀਆਂ ਨੇ। ਤੇ ਇਹ ਮੰਨਿਆ ਜਾਂਦਾ ਵੀ ਜਦੋਂ GMO food ਆ, ਉਹਦਾ ਝਾੜ ਵੀ ਬਹੁਤ ਜ਼ਿਆਦਾ ਵੱਧ ਹੁੰਦਾ ਤੇ ਭੋਜਨ ਆ ਜਿਹੜਾ ਬਹੁਤ ਵੱਡੀ ਮਾਤਰਾ ਦੇ ਵਿੱਚ ਪੂਰੇ ਸੰਸਾਰ ਦੇ ਵਿੱਚ ਮਿਲਦਾ ਤੇ ਲੋਕਾਂ ਦੀ ਜਿਹੜੀ ਭੁੱਖ ਉਹ ਮਿਟਾਉਂਦਾ ਵਾ, ਅਜਿਹਾ ਵਿਗਿਆਨੀਆਂ ਦਾ ਕਹਿਣਾ। ਹੁਣ ਆਪਾਂ ਉਦਾਹਰਨ ਲੈਂਦੇ ਆ ਵੀ ਐਂਟੀਬਾਇਓਟਿਕ ਰੈਸਿਸਟੈਂਸ ਕਿਵੇਂ ਇੰਜੈਕਟ ਕੀਤੇ ਜਾਂਦੇ ਨੇ। ਜਿਵੇਂ ਕਿ ਕਰੋਨਾ ਆਇਆ ਸੀ, ਕਰੋਨਾ ਦੇ ਵਿੱਚ ਆਪਣੇ ਕੋਵੀਸ਼ੀਲਡ ਲੱਗਦੀ ਸੀ, ਇਦਾਂ ਜਿਹੜੀਆਂ ਦਵਾਈਆਂ ਸੀ ਇੰਜੈਕਟ ਕਰਦੇ ਸੀ ਉਹ ਆਪਣੇ, ਉਹਦੇ ਨਾਲ ਕੀ ਸੀਗਾ, ਉਹ ਐਂਟੀਬਾਡੀ ਸੀ ਜਿਹੜੇ ਉਸ ਬੈਕਟੀਰੀਆ ਦੇ ਨਾਲ ਲੜਨ ਦੇ ਲਈ ਇਨਸਾਨਾਂ ਦੇ ਸਰੀਰ ਦੇ ਵਿੱਚ ਪਾਏ ਜਾਂਦੇ ਸੀ। ਇਸੇ ਤਰੀਕੇ ਨਾਲ ਫਸਲਾਂ ਦੇ ਵਿੱਚ ਵੀ ਜਿਹੜੇ ਨੇ ਇਹ ਐਂਟੀਬਾਡੀਜ਼ ਪਾਏ ਜਾਂਦੇ ਨੇ ਤਾਂ ਕਿ ਉਹ ਆਪਣੀਆਂ ਬਿਮਾਰੀਆਂ ਦੇ ਨਾਲ ਆਪ ਲੜਨ ਤੇ ਫਸਲ ਨੂੰ ਬਹੁਤਾ ਜ਼ਿਆਦਾ ਨੁਕਸਾਨ ਨਾ ਹੋਵੇ। ਜਿਹੜੀਆਂ ਆਮ ਤੌਰ ਤੇ ਫਸਲਾਂ ਹੁੰਦੀਆਂ ਨੇ, ਮੱਕੀ, ਸੋਇਆਬੀਨ, ਕਪਾਹ, ਬੈਂਗਣ, ਕੇਲੇ, ਟਮਾਟਰ ਤੇ ਹੋਰ ਵੀ ਬਹੁਤ ਕਿਸਮ ਦੀਆਂ ਫਸਲਾਂ ਨੇ ਜਿਹੜੀਆਂ GMO ਤਕਨੀਕ ਦੇ ਰਾਹੀਂ ਉਗਾਈਆਂ ਜਾਂਦੀਆਂ ਨੇ। ਅਮਰੀਕਾ ਦੇ ਵਿੱਚ ਸਭ ਤੋਂ ਵੱਧ ਜਿਹੜਾ GMO food ਵਰਤਿਆ ਜਾਂਦਾ, ਅਮਰੀਕਾ ਦੁਨੀਆ ਦਾ ਨੰਬਰ 1 ਦੇ ਪ੍ਰੋਡਿਊਸਰ ਆ, ਉਹਦੇ ਵਿੱਚ ਜ਼ਿਆਦਾਤਰ ਮੱਕੀ, ਕਪਾਹ ਤੇ ਸੋਇਆਬੀਨ ਹੁੰਦੀ ਆ। ਤੇ ਹੋਰ ਵੀ ਕਈ ਦੇਸ਼ ਨੇ ਜਿਹੜੇ GMO food ਨੂੰ ਪ੍ਰੋਡਿਊਸ ਕਰਦੇ ਨੇ। ਅਮਰੀਕਾ ਤੋਂ ਇਲਾਵਾ ਬ੍ਰਾਜ਼ੀਲ ਹੈਗਾ, ਭਾਰਤ ਹੈਗਾ, ਚੀਨ ਹੈਗਾ, ਦੱਖਣੀ ਅਫਰੀਕਾ ਹੈਗਾ ਤੇ ਯੂਰਪ ਦੇ ਵਿੱਚ ਇਹਨੂੰ ਬੈਨ ਕੀਤਾ ਹੋਇਆ, ਕਿਉਂਕਿ ਯੂਰਪ ਦੇ ਜਿਹੜੇ ਲੋਕ ਨੇ ਉਹ ਇਸ ਵਿਧੀ ਨੂੰ ਸੇਫ ਨਹੀਂ ਮੰਨਦੇ। ਉਹ ਸਮਝਦੇ ਨੇ ਵੀ ਜਿਹੜੀ GMO genetically modified food ਆ, ਉਹ ਇਨਸਾਨਾਂ ਦੇ ਲਈ ਪੂਰੀ ਤਰ੍ਹਾਂ ਸੁਰੱਖਿਅਤ ਨਹੀਂ ਹੈਗਾ, ਕਿਉਂਕਿ ਇਹਦੀ ਪੁਖਤਾ ਹਜੇ ਕੋਈ ਸਬੂਤ ਹੈ ਨਹੀਂਗੇ ਵੀ ਜਿਹੜੇ ਉਹ ਸਾਹਮਣੇ ਪੇਸ਼ ਕਰਨ ਵੀ ਇਨਸਾਨ ਇਸ ਚੀਜ਼ ਨੂੰ ਪੂਰਨ ਸੁਤੰਤਰ ਰੂਪ ਦੇ ਵਿੱਚ ਖਾ ਸਕਦੇ ਨੇ ਤੇ ਇਹਨਾਂ ਦੇ ਉੱਪਰੋਂ ਕੋਈ ਵੀ ਬਿਮਾਰੀਆਂ ਉਹਨਾਂ ਨੂੰ ਨਹੀਂ ਮਿਲਣਗੀਆਂ। ਅਜਿਹੀ ਕੋਈ ਵੀ ਰਿਸਰਚ ਹਲੇ ਤੱਕ ਸਾਹਮਣੇ ਨਹੀਂ ਆਈ। ਹਾਲਾਂਕਿ ਵਿਗਿਆਨੀਆਂ ਨੇ ਇਹ ਗੱਲ ਜ਼ਰੂਰ ਕਹੀ ਆ ਵੀ ਜਿਹੜਾ ਜੈਨੇਟਿਕਲੀ ਮੋਡੀਫਾਈਡ ਫੂਡ ਆ, ਉਹ ਇਨਸਾਨ ਖਾ ਸਕਦਾ ਕੁਝ ਹੱਦ ਤੱਕ, ਤਾਂ ਹੀ ਯੂਰਪ ਨੇ ਜਿਹੜਾ ਇਸ ਨੂੰ ਰੋਕਿਆ ਵਾ। ਤੇ ਯੂਰਪ ਦੇ ਵਿੱਚ ਵੈਸੇ ਵੀ ਜਿਹੜਾ ਖਾਦਾਂ ਦੇ ਉੱਪਰ, ਰਸਾਇਣਿਕ ਖਾਦਾਂ ਦੇ ਉੱਪਰ ਪਾਬੰਦੀ ਆ, ਸਪਰੇਹਾਂ ਤੇ ਪਾਬੰਦੀ ਆ, ਕਿਉਂਕਿ ਉਹ ਲੋਕ ਨੇ ਉਹ ਆਰਗੈਨਿਕ ਖੇਤੀ ਦੇ ਉੱਪਰ ਬਲੀਵ ਕਰਦੇ ਨੇ, ਆਰਗੈਨਿਕ ਢੰਗ ਦੇ ਨਾਲ ਜਿਹੜੀ ਖੇਤੀ ਉੱਗਦੀ ਆ ਉਹਨੂੰ ਖਾਣੇ ਦੇ ਵਿੱਚ ਜ਼ਿਆਦਾ ਵਿਸ਼ਵਾਸ ਰੱਖਦੇ ਨੇ, ਕਿਉਂਕਿ ਉਹਦੇ ਨਾਲ ਉਹਨਾਂ ਨੂੰ ਲੱਗਦਾ ਵਾ ਵੀ ਇਨਸਾਨ ਦੀ ਜਿਹੜੀ ਬਿਮਾਰੀਆਂ ਲੜਨ ਦੀ ਸ਼ਕਤੀ ਤਾਂ ਜਿਹੜੀ ਵੱਧਦੀ ਵੱਧਦੀ ਆ ਤੇ ਨਵੀਆਂ ਬਿਮਾਰੀਆਂ ਵੀ ਇਨਸਾਨਾਂ ਨੂੰ ਉਹਨਾਂ ਚੀਜ਼ਾਂ ਦੇ ਨਾਲ ਨਹੀਂ ਆਉਂਦੀਆਂ। ਸੋ GMO food ਦੇ ਪੋਜ਼ਿਟਿਵ ਤੇ ਨੈਗੇਟਿਵ ਦੋਨੋਂ ਇੰਪੈਕਟ ਹੈਗੇ ਨੇ ਲਾਈਫ ਦੇ ਵਿੱਚ। ਪੋਜ਼ਿਟਿਵ ਦੇ ਵਿੱਚ ਸਭ ਤੋਂ ਪਹਿਲਾਂ ਇਹ ਹੈ ਵੀ ਜਿਹੜਾ ਇਹਦੇ ਨਾਲ ਜੈਨੇਟਿਕ ਮੋਡੀਫਾਈਡ ਹਾਈਬ੍ਰਿਡ ਸੀਡ ਕਹਿੰਦੇ ਆਪਾਂ ਨੂੰ, ਇਹਨਾਂ ਦਾ ਜਿਹੜਾ ਝਾੜ ਆ ਆਮ ਫਸਲਾਂ ਦੇ ਨਾਲੋਂ ਬਹੁਤ ਜ਼ਿਆਦਾ ਹੁੰਦਾ। ਫਿਰ ਜਿਹੜੀਆਂ ਫਸਲਾਂ ਨੇ ਉਹ ਆਪਣੇ ਆਪ ਦੇ ਵਿੱਚ ਸੁਤੰਤਰ ਹੁੰਦੀਆਂ ਨੇ ਬਿਮਾਰੀਆਂ ਦੇ ਨਾਲ ਲੜਨ ਦੇ ਲਈ। ਉਹਨਾਂ ਦੇ ਵਿੱਚ DNA inject ਕੀਤੇ ਜਾਂਦੇ ਨੇ, ਬੈਕਟੀਰੀਆ ਇੰਜੈਕਟ ਕੀਤੇ ਜਾਂਦੇ ਨੇ, ਜਿਹਦੇ ਕਰਕੇ ਫਸਲਾਂ ਆਪਣੀਆਂ ਬਿਮਾਰੀਆਂ ਨਾਲ ਖੁਦ ਲੜਦੀਆਂ ਨੇ। ਫਿਰ ਫਸਲਾਂ ਨੂੰ ਮੌਸਮ ਤੇ ਨਿਰਭਰ ਨਹੀਂ ਕਰਨਾ ਪੈਂਦਾ। ਜਿਵੇਂ ਕਈ ਏਰੀਏ ਨੇ ਉੱਥੇ ਸੋਕਾ ਪੈਂਦਾ, ਮੀਂਹ ਆਉਂਦਾ, ਇਸ ਤਰੀਕੇ ਨਾਲ ਕਈ ਫਸਲਾਂ ਮੌਸਮੀ ਫਸਲਾਂ ਹੁੰਦੀਆਂ ਨੇ, ਟੋਟਲੀ ਉਹਨਾਂ ਨੂੰ ਮੌਸਮ ਤੇ ਨਿਰਭਰ ਕਰਨਾ ਪੈਂਦਾ। ਪਰ ਵਿਗਿਆਨਿਕ ਤਰੀਕੇ ਦੇ ਨਾਲ ਇਹਨਾਂ ਫਸਲਾਂ ਦੇ ਵਿੱਚ ਸੋਧ ਕੀਤੇ ਜਾਂਦੇ ਨੇ, ਜਿਹਦੇ ਕਰਕੇ ਉਹਨਾਂ ਨੂੰ ਬਹੁਤ ਜ਼ਿਆਦਾ ਸਮਾਂ ਮੌਸਮ ਤੇ ਨਿਰਭਰ ਕਰਨਾ ਨਹੀਂ ਪੈਂਦਾ, ਕਿਉਂਕਿ ਉਹਨਾਂ ਦੇ ਵਿੱਚ DNA ਜਾਂ ਉਹਨਾਂ ਦੇ ਜਿਹੜੇ ਜੀਨਸ ਨੇ ਉਹ ਚੇਂਜ ਕੀਤੇ ਜਾਂਦੇ ਨੇ। ਉਦਾਹਰਨ ਲੈਂਦੇ ਆਪਾਂ ਵੀ ਟਮਾਟਰ ਆ ਜਿਹੜਾ GMO ਟਮਾਟਰ ਉਗਾਇਆ ਜਾਂਦਾ, ਤਾਂ ਜਿਹੜੀ ਇਹਦੀ ਮਿਆਦ ਆ ਆਮ ਟਮਾਟਰ ਦੇ ਨਾਲੋਂ ਜ਼ਿਆਦਾ ਰਹਿੰਦੀ ਆ, ਉਹ ਜ਼ਿਆਦਾ ਸਮੇਂ ਤੱਕ ਤਾਜ਼ਾ ਰਹਿੰਦਾ। ਦੂਜੇ ਟਮਾਟਰ ਖਰਾਬ ਹੋ ਜਾਂਦੇ ਨੇ, ਪਰ ਜਿਹੜਾ ਜੈਨੇਟਿਕਲੀ ਮੋਡੀਫਾਈਡ ਟਮਾਟਰ ਆ ਉਹ ਖਰਾਬ ਨਹੀਂ ਹੁੰਦਾ ਜਲਦੀ ਜਲਦੀ, ਉਹ ਕਈ ਦਿਨ ਤੱਕ ਤਾਜ਼ਾ ਹੀ ਰਹਿੰਦਾ ਵਾ। ਹੁਣ ਆਪਾਂ ਕਰਦੇ ਹਾਂ ਗੱਲ ਨੈਗੇਟਿਵ ਪ੍ਰਭਾਵਾਂ ਦੀ। ਜਿਹੜੇ ਨੈਗੇਟਿਵ ਪ੍ਰਭਾਵ ਨੇ ਉਹ ਕਾਫੀ ਜ਼ਿਆਦਾ ਨੇ। ਇਹਦੇ ਵਿੱਚ ਇਨਸਾਨਾਂ ਨੂੰ ਅਲਰਜੀ ਵੀ ਹੋਣ ਦਾ ਡਰ ਰਹਿੰਦਾ। ਕਈ ਸਟੱਡੀਜ਼ ਦੇ ਵਿੱਚ ਇਹ ਵੀ ਸਾਹਮਣੇ ਆਇਆ ਵਾ, ਜਿਹੜਾ GMO food ਆ ਉਹ ਸਿੱਧਾ ਸਿੱਧਾ ਵਾ ਕੈਂਸਰ ਦਾ ਪ੍ਰਤੀਕ ਆ, ਅਗਰ ਜ਼ਿਆਦਾਤਰ ਲੋਕ ਇਹਦਾ ਸੇਵਨ ਕਰਦੇ ਨੇ, ਕਿਉਂਕਿ ਅਮਰੀਕਾ ਦੇ ਵਿੱਚ 90% ਲੋਕ GMO food ਤੇ ਨਿਰਭਰ ਕਰਦੇ ਨੇ। ਲਗਭਗ ਸਾਰੀ ਤਰ੍ਹਾਂ ਦਾ ਜਿਹੜਾ ਫੂਡ ਆ ਉਹ GMO ਹੀ ਹੁੰਦਾ, ਵੱਡੀਆਂ ਵੱਡੀਆਂ ਕੰਪਨੀਆਂ ਨੇ ਆਪਣਾ ਜਾਲ ਵਿਛਾਇਆ ਹੋਇਆ। ਇਸ ਤਰੀਕੇ ਨਾਲ ਕਈ ਸਟੱਡੀਜ਼ ਇਹਦੇ ਉੱਪਰ ਹੋਈਆਂ, ਉਹਨਾਂ ਨੇ ਇਹ ਵੀ ਸਾਹਮਣੇ ਲਿਆਂਦਾ ਵੀ ਜਿਹੜਾ ਇਹਦਾ ਸੇਵਨ ਜ਼ਿਆਦਾ ਕਰਦਾ ਵਾ ਉਹਨੂੰ ਪੇਟ ਦਾ ਕੈਂਸਰ ਹੋਣ ਦਾ ਹਮੇਸ਼ਾ ਡਰ ਰਹਿੰਦਾ। ਉਦਾਹਰਨ ਦੇ ਤੌਰ ਤੇ ਜਿਹੜਾ BT toxin ਆ, ਇਹ ਫਸਲਾਂ ਦੇ ਵਿੱਚ ਵਰਤਿਆ ਜਾਂਦਾ, ਕਪਾਹ ਤੇ ਮੱਕੀ ਦੀ ਫਸਲ ਦੇ ਵਿੱਚ ਜ਼ਿਆਦਾਤਰ ਇਹ ਵਰਤਿਆ ਜਾਂਦਾ। ਤੇ ਜੇਕਰ ਇਨਸਾਨ ਇਹਨੂੰ ਖਾਂਦਾ ਨਿਗਲਦਾ ਵਾ ਤਾਂ ਉਹ ਜਿਹੜਾ ਟੌਕਸਿਨ ਆ ਉਹ ਸਿੱਧਾ ਸਿੱਧਾ ਵੱਡੀ ਅੰਤੜੀ ਨੂੰ ਡੈਮੇਜ ਕਰਦਾ, ਕਿਉਂਕਿ ਉਹ ਵੱਡੀ ਅੰਤੜੀ ਦੀਆਂ ਕੰਧਾਂ ਨੂੰ ਨੁਕਸਾਨ ਪਹੁੰਚਾਉਂਦਾ ਤੇ ਵਾਤਾਵਰਣ ਦੇ ਵਿੱਚ ਵੀ ਨੁਕਸਾਨ ਪਹੁੰਚਾਉਂਦਾ, ਭੋਜਨ ਲੜੀ ਦੀ ਸਮੱਸਿਆ ਖੜੀ ਕਰਦਾ ਏ। ਜਿਹੜੀ ਨੈਚੁਰਲ ਫਸਲ ਆ, ਕੁਦਰਤੀ ਤੌਰ ਤੇ ਫਸਲ ਆ, ਉਹਨੂੰ ਅਲੱਗ-ਅਲੱਗ ਤਰ੍ਹਾਂ ਦੇ ਜੀਵ ਖਾਂਦੇ ਨੇ ਜਿਹੜੇ ਆਪਣਾ ਪੇਟ ਭਰਦੇ ਨੇ ਤੇ ਤੰਦਰੁਸਤ ਰਹਿੰਦੇ ਨੇ। ਇਸ ਤਰੀਕੇ ਨਾਲ ਜਿਹੜਾ ਜੈਨੇਟਿਕਲੀ ਮੋਡੀਫਾਈਡ ਫਸਲ ਆ, ਉਹਦੇ ਵਿੱਚ ਅਗਰ ਕੋਈ ਜੀਵ ਆਪਣੀ ਖੁਰਾਕ ਸਮਝ ਕੇ ਉਸ ਫਸਲ ਨੂੰ ਖਾਂਦਾ, ਪਰ ਉਹ ਜੀਵ ਉਸ ਫਸਲ ਦੇ ਲਈ ਹਾਨੀਕਾਰਕ ਆ, ਤਾਂ ਜਿਹੜਾ ਉਹਦੇ ਅੰਦਰ ਬੈਕਟੀਰੀਆ ਜਾਂ ਐਂਟੀਬਾਡੀ ਇੰਜੈਕਟ ਕੀਤਾ ਹੁੰਦਾ ਫਸਲ ਦੇ ਵਿੱਚ, ਉਹ ਜੀਵ ਦੇ ਪੇਟ ਦੇ ਅੰਦਰ ਜਾਂਦਾ ਤੇ ਉਹਨੂੰ ਅੰਦਰੋਂ ਕਮਜ਼ੋਰ ਬਣਾ ਕੇ ਸਿੱਧਾ ਮੌਤ ਦੇ ਘਾਟ ਤੱਕ ਲੈ ਜਾਂਦਾ ਵਾ। ਜਿਹੜੇ ਪੱਤੇ ਹੁੰਦੇ ਨੇ ਜੈਨੇਟਿਕਲੀ ਮੋਡੀਫਾਈਡ ਫਸਲਾਂ ਦੇ, ਤੇ ਜਦੋਂ ਉਹਨਾਂ ਦੇ ਉੱਪਰ ਕੋਈ ਪੰਛੀ ਉਹਨਾਂ ਪੱਤਿਆਂ ਨੂੰ ਖਾਂਦੇ ਨੇ ਜਾਂ ਕੋਈ ਜਾਨਵਰ ਖਾਂਦਾ, ਉਹਨਾਂ ਦੀ ਜਿਹੜੀ ਸਿਹਤ ਉੱਤੇ ਵੀ ਇਹ ਜਿਹੜਾ ਮਾੜਾ ਪ੍ਰਭਾਵ ਪਾਉਂਦੇ ਨੇ। ਸੋ ਇਸ ਕਰਕੇ ਜੈਨੇਟਿਕਲੀ ਮੋਡੀਫਾਈਡ ਜਿਹੜਾ ਫੂਡ ਆ, ਉਹ ਪ੍ਰੋਪਰ ਤੌਰ ਤੇ ਜਾਨਵਰਾਂ ਦੇ ਲਈ ਉਹ ਸੇਫ ਨਹੀਂ ਹੈਗਾ। ਹੁਣ ਤੁਸੀਂ ਦੇਖ ਰਹੇ ਹੋ ਵੀ ਜਿਹੜੇ ਗੋਲਡਨ ਰਾਈਸ ਨੇ, ਉਹ ਵੀ ਜੈਨੇਟਿਕਲੀ ਮੋਡੀਫਾਈਡ ਨੇ। ਉਹਦੇ ਵਿੱਚ ਵੀ ਵਿਟਾਮਿਨ ਏ ਦੀ ਮਾਤਰਾ ਨੂੰ ਵਧਾਇਆ ਜਾਂਦਾ ਵਿਗਿਆਨਕ ਤਰੀਕੇ ਦੇ ਨਾਲ। ਨੈਨੋ ਪਾਰਟੀਕਲਸ ਦੀ ਵਰਤੋਂ ਕੀਤੀ ਜਾਂਦੀ ਆ, ਵਿਟਾਮਿਨ ਏ ਦੀ ਮਾਤਰਾ ਵਾ ਉਹ ਵਧਾਈ ਜਾਂਦੀ ਆ ਤਾਂ ਕਿ ਉਹ ਸਿਹਤ ਦੇ ਲਈ ਚੰਗਾ ਹੋ ਸਕੇ। ਅਜਿਹਾ ਚੌਲਾਂ ਦੇ ਵਿੱਚ ਵੀ ਕੀਤਾ ਜਾਂਦਾ। ਤੇ ਇਸ ਤਰੀਕੇ ਨਾਲ ਕਈ ਕੈਮੀਕਲਸ ਨੇ ਜਾਂ ਕਹਿ ਸਕਦੇ ਆ DNA ਨੇ, ਜੋ ਇੱਕ ਪੌਦੇ ਤੋਂ ਦੂਜੇ ਪੌਦੇ ਦੇ ਵਿੱਚ ਵਰਤੇ ਜਾਂਦੇ ਨੇ, ਕਾਫੀ ਜ਼ਿਆਦਾ ਇਸ ਦੇ ਵਿੱਚ ਹੈਗੇ ਨੇ। ਉਹਦੇ ਉੱਪਰ ਆਪਾਂ ਫੇਰ ਕਦੇ ਵੀਡੀਓ ਬਣਾਵਾਂਗੇ, ਕਿਹੜੇ ਕਿਹੜੇ ਮੈਥਡਸ ਨੇ, ਕਿਹੜੇ ਕਿਹੜੀਆਂ ਕੈਮੀਕਲਸ ਜਾਂ ਦਵਾਈਆਂ ਦੇ ਇਹਦੇ ਵਿੱਚ ਯੂਜ਼ ਹੁੰਦੀ ਆ ਇੱਕ ਭੋਜਨ ਦੀ ਸ਼ੇਪ ਨੂੰ ਬਦਲਣ ਦੇ ਲਈ ਜਾਂ ਕਹਿ ਸਕਦੇ ਆ ਫਸਲਾਂ ਨੂੰ ਬਦਲਣ ਦੇ ਲਈ। ਉਹਦੇ ਉੱਪਰ ਆਪਾਂ ਫੇਰ ਵੀਡੀਓ ਬਣਾਵਾਂਗੇ, ਇਹ ਵੀਡੀਓ ਬਹੁਤ ਲੰਬੀ ਹੋ ਜੂਗੀ। ਹੁਣ ਆਪਾਂ ਗੱਲ ਕਰਦੇ ਆ ਵੀ ਜਿਹੜੀ ਆਪਾਂ ਮੱਕੀ ਖਾਂਦੇ ਆ, ਮੱਕੀ ਦੀਆਂ ਛੱਲੀਆਂ ਤੁਸੀਂ ਦੇਖੀਆਂ ਹੋਣਗੀਆਂ, ਆਮ ਤੌਰ ਦੇ ਉੱਤੇ ਹਰ ਮੌਸਮ ਦੇ ਵਿੱਚ ਉਪਲਬਧ ਨੇ। ਅਮਰੀਕਾ ਦੇ ਵਿੱਚ ਤਾਂ ਬਹੁਤ ਜ਼ਿਆਦਾ ਨੇ, ਭਾਰਤ ਦੇ ਵਿੱਚ ਵੀ ਹੁਣ ਕਾਫੀ ਜ਼ਿਆਦਾ ਹੋ ਚੁੱਕੀਆਂ ਨੇ। ਉਹ ਜ਼ਿਆਦਾਤਰ ਜਿਹੜੀ ਜੈਨੇਟਿਕਲੀ ਮੋਡੀਫਾਈਡ ਜਿਹੜੀ ਮੱਕੀ ਹੁੰਦੀ ਆ, ਆਪਣੀਆਂ ਘਰਾਂ ਦੇ ਵਿੱਚ ਪਹੁੰਚੀ ਆ, ਹਾਈਬ੍ਰਿਡ ਸੀਡਸ ਨੇ, ਉਹਨਾਂ ਦਾ ਝਾੜ ਵੀ ਬਹੁਤ ਜ਼ਿਆਦਾ ਵਾ ਤੇ ਪੈਦਾਵਾਰ ਵੀ ਕਾਫੀ ਜ਼ਿਆਦਾ, ਹਰ ਸਾਲ ਉਹ ਉਪਲਬਧ ਹੈਗੀ ਆ ਭਾਰਤ ਵਿੱਚ ਵੀ। ਇੱਕ CSC ਦੀ ਰਿਸਰਚ ਹੋਈ, ਉਹਦੇ ਵਿੱਚ ਦੱਸਿਆ ਗਿਆ ਵੀ ਜਿਹੜਾ ਭਾਰਤ ਆ, ਭਾਰਤ ਦੇ ਵਿੱਚ ਵੀ ਆ ਜਿਹੜਾ GMO food ਆ ਕਾਫੀ ਜ਼ਿਆਦਾ ਹੈਗਾ ਵਾ। ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀਆਂ ਆਪਾਂ ਭਾਰਤ ਦੇ ਵਿੱਚ ਮੌਜੂਦਾ ਨੇ, ਉਹ ਕੰਜ਼ਿਊਮਰ ਤੱਕ ਇਹ ਪ੍ਰੋਡਕਟ ਨੂੰ ਪਹੁੰਚਾਉਂਦੀਆਂ ਨੇ ਤੇ ਉਹਦੇ ਉੱਪਰ ਕੋਈ ਲੇਬਲ ਵੀ ਨਹੀਂ ਲਗਾਉਂਦੀਆਂ, ਕਿਉਂਕਿ ਲੇਬਲ ਦੇ ਉੱਪਰ ਮੈਂਸ਼ਨ ਕਰਨਾ ਹੁੰਦਾ ਵੀ GMO food ਹੈਗਾ ਜਾਂ ਨਹੀਂ ਹੈਗਾ। ਇਹ ਇਸੇ ਸਟੱਡੀ ਦੇ ਵਿੱਚ ਗੱਲ ਕੀਤੀ ਗਈ ਹੈ ਵੀ ਜਿਹੜਾ ਕੈਂਡਰੋਪ ਆਇਲ ਹੈ, ਭਾਰਤ ਕੈਨੇਡਾ ਤੋਂ ਮੰਗਵਾਉਂਦਾ ਤੇ ਅਮਰੀਕਾ ਦੇ ਵਿੱਚੋਂ ਟੋਫੂ ਮੰਗਵਾਉਂਦਾ ਹੈ ਤੇ ਥਾਈਲੈਂਡ ਦੇ ਵਿੱਚੋਂ ਵੀ ਕਈ ਪ੍ਰੋਡਕਟ ਨੇ ਜਿਹੜੇ ਫੂਡ ਆਈਟਮਸ ਨੇ ਉਹ ਆਉਂਦੀਆਂ ਨੇ, ਪਰ ਉਹ ਮੈਂਸ਼ਨ ਕਰਦੀਆਂ ਨੇ ਵੀ ਸਾਡਾ ਫੂਡ ਆ ਉਹ GMO free ਆ। ਤੇ ਜਦੋਂ ਟੈਸਟਿੰਗ ਹੋਈ ਉਹਦੀ, ਉਹਨਾਂ ਪ੍ਰੋਡਕਟਸ ਦੀ ਟੈਸਟਿੰਗ ਹੋਈ, CSC ਨੇ ਸੈਂਪਲ ਭਰੇ, ਤਾਂ ਉਹਨਾਂ ਵਿੱਚ ਸਾਫ਼ ਹੋਇਆ ਵੀ ਇਹ ਪੋਜ਼ਿਟਿਵ ਨੇ, ਇਹਨਾਂ ਦੇ ਵਿੱਚ ਜੈਨੇਟਿਕਲੀ ਮੋਡੀਫਾਈਡ ਜਿਹੜੇ ਕਣ ਨੇ ਪਾਏ ਗਏ ਨੇ, ਪਰ ਉਹਨਾਂ ਨੇ ਮੈਂਸ਼ਨ ਨਹੀਂ ਕੀਤਾ ਹੋਇਆ। ਇਸ ਤਰੀਕੇ ਨਾਲ ਦੇਖੋ ਵੀ ਇਨਸਾਨਾਂ ਦੇ ਸਿਹਤ ਦੇ ਨਾਲ ਕਿੱਡਾ ਵੱਡਾ ਖਿਲਵਾੜ ਹੋ ਰਿਹਾ। ਤਾਂ ਹੀ ਭਾਰਤ ਦੇ ਵਿੱਚ ਜਿਹੜੀਆਂ ਬਿਮਾਰੀਆਂ ਵੱਧਦੀਆਂ ਨੇ, ਇਹ ਕਾਰਨ ਵੀ ਕਿਹਾ ਜਾ ਸਕਦਾ, ਕਿਉਂਕਿ ਜਿਹੜੇ ਆਪਾਂ ਖਾਣ ਦੀਆਂ ਚੀਜ਼ਾਂ ਖਾਂਦੇ ਹਾਂ, ਉਹਦੇ ਵਿੱਚ ਨਮਕੀਨ ਵੀ ਆਉਂਦੇ ਨੇ, ਕਾਫੀ ਜ਼ਿਆਦਾ ਹੋਰ ਫੂਡਸ ਵੀ ਆਉਂਦੇ ਨੇ, ਸਬਜ਼ੀਆਂ ਵੀ ਆਉਂਦੀਆਂ ਨੇ ਤੇ ਓਟਮੀਲਸ ਵਗੈਰਾ ਵੀ ਜਿਹੜੇ ਇੰਪੋਰਟ ਕਰਦੇ ਆ ਬਾਹਰੋਂ ਆਪਾਂ, ਤੇ ਉਹਨਾਂ ਦੇ ਵਿੱਚ ਆਮ ਤੌਰ ਤੇ ਇਹ ਜਿਹੜੇ ਇਨਗਰੀਡੀਐਂਟਸ ਨੇ GMO food ਦੇ, ਉਹ ਪਾਏ ਜਾਂਦੇ ਨੇ ਤੇ ਕੰਪਨੀਆਂ ਲੋਕਾਂ ਤੱਕ ਇਹ ਸੱਚ ਨਹੀਂ ਪਹੁੰਚਾਉਂਦੀਆਂ। ਹੋ ਸਕਦਾ ਇਹ ਚੀਜ਼ਾਂ ਦੀ ਸੱਚਾਈ ਦੱਸਣ ਦੇ ਨਾਲ ਉਹਨਾਂ ਕੰਪਨੀਆਂ ਦੀ ਆ ਜਿਹੜੀ ਸੇਲ ਆ ਉਹ ਘਟ ਸਕਦੀ ਆ, ਉਹਨਾਂ ਦੀ ਵਿਕਰੀ ਦੇ ਉੱਪਰ ਵੀ ਕਾਫੀ ਜ਼ਿਆਦਾ ਫਰਕ ਪੈ ਸਕਦਾ।
ਅੰਤ ਦੇ ਵਿੱਚ ਗੱਲ ਕਰਦੇ ਆ ਵੀ ਜਿਹੜਾ GMO food ਆ, ਉਹ ਆਮ ਇਨਸਾਨਾਂ ਦੇ ਲਈ ਕਿੰਨਾ ਕੁ ਜ਼ਿਆਦਾ ਲਾਭਦਾਇਕ ਆ, ਇਹਦੇ ਬਾਰੇ ਕੋਈ ਪੁਖਤਾ ਸਬੂਤ ਨਹੀਂ ਹੈਗੇ। ਤੇ ਜਿਹੜਾ ਹਾਨੀਕਾਰਕ ਆ, ਹਾਨੀਕਾਰਕ ਤਾਂ ਬਹੁਤ ਜ਼ਿਆਦਾ ਹੈਗਾ ਹੀ ਆ, ਪਰ ਉਹਦੇ ਵੀ ਕੋਈ ਰਿਟਨ 'ਚ ਰਿਸਰਚ ਨਹੀਂ ਹੈਗੀ ਆ ਵਿਗਿਆਨੀਆਂ ਕੋਲ ਹਲੇ ਤੱਕ। ਪਰ ਉਹਨਾਂ ਦਾ ਮੰਨਣਾ ਵਾ ਵੀ ਜਿਹੜੇ ਇਹਦੇ ਵਿੱਚ ਕੈਮੀਕਲਸ ਯੂਜ਼ ਹੁੰਦੇ ਨੇ, ਬੈਕਟੀਰੀਆ ਯੂਜ਼ ਹੁੰਦੇ ਨੇ, ਉਹ ਆਮ ਤੌਰ ਤੇ ਥੋੜ੍ਹੇ ਬਹੁਤ ਜ਼ਹਿਰੀਲੇ ਨੇ, ਜੋ ਇਨਸਾਨਾਂ ਦੇ ਖਾਣ ਦੇ ਲਈ ਬਹੁਤ ਜ਼ਿਆਦਾ ਹਾਨੀਕਾਰਕ ਹੋ ਸਕਦੇ ਨੇ ਅਗਰ ਉਹ ਲੰਬੇ ਸਮੇਂ ਤੱਕ ਯੂਜ਼ ਕਰਦੇ ਨੇ। ਪਰ ਇਹ ਫੂਡ ਭੋਜਨ ਲੜੀ ਦੇ ਅਗੇਂਸਟ ਆ, ਇਹਨੇ ਵਾਤਾਵਰਨ ਨੂੰ ਨੁਕਸਾਨ ਪਹੁੰਚਾਇਆ, ਸੋ ਇਸ ਕਰਕੇ ਯੂਰਪ ਨੇ ਤਾਂ ਬੈਨ ਕੀਤਾ, ਪਰ ਜਿਹੜੇ ਲੋਕ ਇਸ ਭੋਜਨ ਨੂੰ ਖਾਂਦੇ ਨੇ ਲੰਬੇ ਸਮੇਂ ਤੱਕ, ਉਹਨਾਂ ਨੂੰ ਹਮੇਸ਼ਾ ਇਹ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਵੀ ਜਿਹੜੀਆਂ ਨਵੀਆਂ-ਨਵੀਆਂ ਬਿਮਾਰੀਆਂ ਨੇ, ਹੋ ਸਕਦਾ ਇਹਨਾਂ GMO foods ਦੇ ਕਾਰਨ ਹੀ ਧਰਤੀ ਤੇ ਆਈਆਂ ਹੋਣ, ਕਿਉਂਕਿ ਹਾਈਬ੍ਰਿਡ ਸੀਡ ਨੇ, ਇਹ ਜ਼ਿਆਦਾ ਸਮੇਂ ਤੱਕ ਤਾਜ਼ਾ ਰਹਿੰਦੇ ਨੇ ਤੇ ਫਸਲਾਂ ਦੇ ਵਿੱਚ ਵੀ ਇੱਕ ਵਾਰੀ ਇਹ ਬੀਜ ਬੋਏ ਜਾਣ ਤਾਂ ਦੁਬਾਰੇ ਫਿਰ ਨਵੇਂ ਲਿਆ ਕੇ ਬੋਣੇ ਪੈਂਦੇ ਨੇ। ਪੁਰਾਣਿਆਂ ਨੂੰ ਆਪਾਂ ਯੂਜ਼ ਨਹੀਂ ਕਰ ਸਕਦੇ ਕਿਉਂਕਿ ਇਹਨਾਂ ਦਾ ਅਸਰ ਆ ਜਿਹੜਾ ਉਹ ਖਤਮ ਹੋ ਜਾਂਦਾ। ਇਹੀ ਕਾਰਨ ਆ ਵੀ ਜਿਹੜਾ ਵਿਗਿਆਨਿਕ ਤੌਰ ਤੇ ਸੋਧਿਆ ਹੋਇਆ ਭੋਜਨ ਆ, ਉਹ ਲੋਕਾਂ ਦੀ ਭੁੱਖਮਰੀ ਤਾਂ ਮਿਟਾਉਂਦਾ ਵਾ, ਪਰ ਉਹਦੇ ਨਾਲ ਨਾਲ ਨਵੀਆਂ-ਨਵੀਆਂ ਬਿਮਾਰੀਆਂ ਵੀ ਦਿੰਦਾ ਵਾ। ਸੋ ਇੱਕ ਵੀਡੀਓ ਤੁਸੀਂ ਆਹ ਦੇਖ ਸਕਦੇ ਹੋ, ਇਹਦੇ ਵਿੱਚ ਮੈਂ ਦੱਸਿਆ ਹੋਇਆ ਜੈਨੇਟਿਕਲੀ ਮੋਡੀਫਾਈਡ ਮੱਛਰ ਜਿਹੜੇ ਕਿ ਅਮਰੀਕਾ ਤੇ ਬ੍ਰਾਜ਼ੀਲ ਦੇ ਵਿੱਚ ਛੱਡੇ ਗਏ ਸੀ। ਤੁਸੀਂ ਇਹਦੇ ਬਾਰੇ ਜਾਣਕਾਰੀ ਲੈਣੀ ਆ ਤਾਂ ਇਸ ਵੀਡੀਓ ਨੂੰ ਜ਼ਰੂਰ ਦੇਖੋ।